ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਹਿਰਾਜ ਸਾਹਿਬ ਹਰ ਜੁਗ ਜੁਗ ਭਗਤੋ ਪਾਇਆ ਪੈਜ ਰੱਖਦਾ ਆ ਰਾਮ ਰਾਜੇ ਹਰ ਨਾਸਤ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਕਰਾਇਆ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ ਜੈ ਨਾਨਕ ਐਸਾ ਹਸਿਵਿਆ ਅੰਤ ਲੈ ਛਡਾਇਆ ਸ਼ਲੋਕ ਮਹੱਲਾ ਪਹਿਲਾ ਦੁਖਦਾਰੋ ਸੁਖ ਰੋਗ ਭਇਆ ਜਾਂ ਸੁਖ ਤਾਮਨਾ ਹੋਈ ਤੂੰ ਕਰਤਾ ਕਣਾ ਮੈਂ ਨਾਹੀ ਜਾਹੋ ਕਰੀ ਨਾ ਹੋਏ ਬਲੇ ਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ رہا <applause> ਤਾਂ ਤੂੰ ਰਹੇਆ ਤੂੰ ਸੱਚਾ ਸਾਹਿਬ ਸਿ ਸਵਾਲਿਓ ਜਿਨ ਕੀ ਤਿਸ ਉਪਾਰ ਪਿਆ ਕਹ ਨਾਨਕ ਤੇ ਕੀਆ ਬਾਤਾ ਜੋ ਕਿਛ ਕਰਨਾ ਸੋ ਕਰ ਰਹਿਆ ਸੋਦਰ ਰਾਗ ਵਾਸਾ ਮਹੱਲਾ ਪਹਿਲਾ ਏਕੋ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕੀ ਹਾ ਸੋ ਕਾ ਕੀ ਹਾ ਜਿਦ ਵੈ ਸਿਰਫ ਸਮਾਲੇ ਵਾਜੇ ਤੇਰੇ ਨਾਦ ਅਨੇਕ ਸੰਖਾ ਕੇਤੇ ਤੇਰੇ ਬਾਵਣ ਹਾਰੇ ਕੇਤੇ ਤੇਰੇ ਰਾਗ ਪ੍ਰੀ ਸੁ ਕਹੀਐ ਕੇਤੇ ਤੇਰੇ ਗਾਵਣ ਹਾਰੇ ਦਾਵ ਤਦਨੋ ਪਵਨ ਪਾਣੀ ਵੈਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵਨ ਤੁਦਨੋ ਚਿੱਤ ਕੋ ਪਤਲੇ ਜਾਲ ਨੇ ਲਿਕ ਲਿਕ ਧਰਮ ਵਿਚਾਰੇ ਗਾਵਨ ਤੁਦਨੋ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਦਨੋ ਇੰਦਰ ਇੰਦਰਾਸਨ ਬੈਠੇ ਦੇਵ ਤਿਆਂ ਦਰ ਨਾਲੇ ਗਾਵਨ ਤੁਦਨੋ ਸਿਧ ਸਮਾਧੀ ਅੰਦਰ ਗਾਵਨ ਤੁਦਨੋ ਸਾਥ ਵਿਚਾਰੇ ਗਾਵਨ ਤੁਦਨੋ ਜਤੀ ਸਤੀ ਸੰਤੋਖੀ ਗਾਵਨ ਤੁਦਨੋ ਵੀਰ ਕਰਾਰੇ ਗਾਵਨ ਤੁਦਨੋ ਪੰਡਤ ਪੰਡਖੀ ਸਰ ਜੁਗ ਜੁਗ ਗਵੇਦਾਂ ਨਾਲੇ ਗਾਵਨ ਤੁ ਗੋਹਨੀਆ ਮਨਮੋਹਨੇ ਸੁਰਗ ਮਾਚ ਪਿਆਲੇ ਗਾਵਨ ਤੁਧਨੋ ਰਤਨੋ ਪਾਏ ਤੇਰੇ 68 ਤੀਰਥ ਨਾਲੇ ਗਾਵਨ ਤੁਧਨੋ ਜੋਤ ਮਹਾ ਗਲਸੂਰਾ ਗਾਵਨ ਤੁਧਨੋ ਖਾਣੀ ਚਾਰੇ ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇ ਤੁਧਨੋ ਗਾਵਨੇ ਜੋ ਤੁਧ ਭਾਵਨੇ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧਨੋ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕਾ ਵਿਚਾਰੇ ਸੋਈ ਸੋਈ ਸਦਾ ਸਾਚੇ ਸਾਹਿਬ ਸੱਚੇ ਜਸਾ ਚਿਨਾਈ ਐ ਭੀ ਹੋਸੀ ਜਾਏ ਨਾ ਜასი ਰਚਨਾ ਜਿੰਨ ਰਚਾਈ ਰੰਗੀ ਰੰਗੇ ਭੰਤੀ ਕਰ ਕਰ ਜਿੰਸੀ ਮਾਇਆ ਜੀ ਨੂੰ ਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸਤੀ ਵਢਿਆਈ ਜੋ ਤਿਸ ਭਾਵੇਂ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਤਸ਼ਾਹੋ ਸ਼ਾਹਾ ਪਤ ਸਾਹਿਬ ਨਾਨਕ ਰਹਿਣ ਰਜ਼ਾ ਆਸਾ ਮਹੱਲਾ ਪਹਿਲਾ ਸੁਣ ਵੱਡਾ ਕਹਿ ਸਭ ਕੋ ਏ ਕੀ ਵੱਡ ਵੱਡਾ ਡਿਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਿਣੈ ਵਾਲਾ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨ ਜਾਣ ਤੇਰਾ ਕਿਤੋਂ ਕੇ ਵੜੀਰਾ ਰਹਾਓ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਯਾਨੀ ਧਿਆਨੀ ਗੁਰ ਗਰਹਾਈ ਕਹਿ ਨਾ ਜਾਈ ਤੇਰੀ ਤਿਲ ਵੜਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿਧਾਂ ਪੁਰਖਾਂ ਕੀਆਂ ਵੜਿਆਈਆਂ ਸੁਧਿਰ ਸਿੱਧੇ ਕੀ ਨੈਣਾ ਪਾਈਆਂ ਕਰਮ ਮਿਲੈ ਨਾ ਠਾਕ ਰਹਾਈਆਂ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਡਾਰਾ ਜਿਸ ਤੂੰ ਦੇ ਤਿਸੈ ਕਿਆ ਚਾਰਾ ਨਾਨਕ ਸਤ ਸਵਾਰਣ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੈ ਮਰ ਜਾਉ ਆਖਣੇ ਔਖਾ ਸਾਚਾ ਨਾਉ ਸੱਚੇ ਨਾਮ ਕੀ ਲਾਗੇ ਭੂਖੇ ਤੂਖੇ ਖਾਈ ਚਲੀਐ ਦੂਖੇ ਤੋ ਕਿਉਂ ਵਿਸਰੈ ਮੇਰੀ ਮਾਏ ਸਾਚਾ ਸਾਹਿਬ ਸਾਚੈ ਨਾਹਿ ਰਹਾ ਸੱਚੇ ਨਾਮ ਕੀ ਤਿਲ ਵੜਿਆਈ ਆਖਥ ਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੈ ਆਖਣ ਪਾਹੀ ਵਡਾ ਨਾ ਹੋਵੈ ਕਾਠ ਨਾ ਜਾਏ ਨਾ ਹੋ ਮਰੈ ਨਾ ਬੈ ਸੋਗੇ ਦਿੰਦਰਹਿ ਨਾ ਚੁਕੇ ਪੂਗੇ ਹੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਬੜਾ ਤੇ ਵਰ ਤੇਰੀ ਦਾਤੈ ਜਿੰਨ ਦਿਨ ਕਰਕੇ ਕੀਤੀ ਰਾਤ ਕਸਮ ਬਿਸਾਰੇ ਤੇ ਕਮ ਜਾਤ ਨਾਨਕ ਨਾਮੈ ਬਾਜ ਸਨਾਤ ਗੁਰਾ ਗੁਜਰੀ ਮਹਲਾ ਚੌਥਾ ਹਕੇ ਜੈ ਸਤਗੁਰ ਸਤੁਰਖਾ ਬਿਨੂ ਕਰਉ ਗੁਰਪਾਸਿ ਹਮ ਕੀਰੇ ਕਰਮ ਸਤਗੁਰ ਸਰਣਾਇ ਕਰ ਦਇਆ ਨਾਮ ਪਰਗਾਸ ਮੇਰੇ ਮੀਤ ਗੁਰ ਦੇ ਵੇ ਮੋ ਕੋ ਰਾਮਨਾਥ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਥੰਮ ਦੀ ਰਹਿਰਾਸ ਰਹਾ ਹਰ ਹਰ ਕੇਵੜ ਭਾਗ ਡੇਰੇ ਜਿਨ ਹਰ ਹਰ ਸਰਦਾ ਹਰ ਪਿਆਸੇ ਹਰ ਹਰ ਨਾਮ ਲੈ ਤ੍ਰਿਪਤਾਸੈ ਹੈ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਨਾਮ ਨਾ ਪਾਇਆ ਤੇ ਭਾਗ ਹਿੰ ਜੰਪਾਸੀ ਜੋ ਸਤਗੁਰ ਸ਼ਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰਜਨ ਸਤਗੁਰ ਸੰਗਤ ਪਾਈ ਤਿੰ ਤੁਰ ਮਸਤਕ ਲਿਖਿਆ ਲਿਖਾਸੀ ਹਨ ਧਨ ਸਤ ਸੰਗਤ ਜਿਤੇ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾ। ਰਾਗ ਗੂਜਰੀ ਮਹਲਾ 5 ਕਾਹੀ ਰਿ ਮਚਿਤ ਵੈ ਉਦਮੇ ਜਾ ਹਰ ਹਰ ਜਿਉ ਪਰਿਆ। ਸੈਲ ਪੱਥਰ ਮਹਿ ਜੰਤੋ ਪਾਏ ਤਾਂ ਕਾਰੇ ਜਿ ਕਾਗੈ ਕਰ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ ਸੋਕੇ ਕਾਸ਼ਟ ਹਰਿਆ ਰਹਾਓ। ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨਾ ਕਿਸ ਕੀ ਤਰਿਆ। ਸਿਰ ਸਿਰ ਰਿਜਿਕ ਸੰਭਾਹੇ ਠਾਕੁਰ ਕਾਹੇ ਮਨ ਭਉ ਕਰਿਆ ਤੇ ਊਡਵੈ ਸੈ ਕੋ ਸਾਤਿਸ ਪਾਛੇ ਬਤਰੇ ਚਰਿਆ ਤਿੰਨ ਕਵਣ ਖਲਾਵੇ ਕਵਣ ਚੁਗਾਵੇ ਮਨ ਮਹ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨੇ ਠਾਕੁਰ ਕਰ ਤੰਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨਾ ਪਾਰ ਆਵਰਿਆ ਰਾਗ ਆਸਾ ਮਹਲਾ ਚਤਥ ਸੂਪਰਕ ੴ ਸਤਿ ਪ੍ਰਸਾਦ ਸੋੁਰ ਰਖਨੇ ਰੰਝਨ ਹੱਥ ਰਖਨੇ ਰੰਝਨੇ ਹਰ ਗਮ ਗਮ ਪਾਰ ਸਭ ਧਿਆਵੈ ਸਭ ਧਿਆਵੈ ਤੁਧ ਜੀ ਹਰ ਸੱਚੇ ਸਰਜਣ ਹਾਰਾ ਸਭ ਜੀ ਤੁਮਾਰੇ ਜੀ ਤੂੰ ਜੀਆਂ ਦਾ ਦਾਤਾਰਾ ਹਰ ਧਿਆਵੋ ਸੰਤੋਹ ਜੀ ਸਭ ਦੁੱਖ ਵਿਸਾਰਨ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਹੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਕਿਤਾ ਤੀਖ ਪੇਖਾਰੀ ਜੀ ਸਾ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨੇ ਅਬਰ ਨਾ ਜਾਣਾ ਤੂੰ ਪਾਤ੍ਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਨਾਹ ਬਖਾਣਾ ਜੋ ਸੇਵਾਂ ਜੋ ਸੇਵਾਂ ਤੁਧ ਜੀ ਜਨ ਨਾਨਕ ਤੈਨੂੰ ਕਰੁ ਬਾਣਾ ਹਰ ਧਿਆਵੇ ਹਰ ਧਿਆਵੇ ਤੁਧ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤਿਨ ਤੋਟੇ ਜਮ ਕੀ ਫਾਸੀ ਜਿਨ ਪਾਉ ਜਿਨ ਹੰਨ ਕੋ ਧਿਆਇਆ ਜੀ ਤਿਨ ਕਾ ਪਉ ਸਬਦ ਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰਜੀਤੇ ਹਰ ਹਰ ਰੂਪ ਸਮਾਸੀ ਤੇ ਤਨ ਸੇ ਤਾਨੇ ਜਿਨ ਹਰ ਤੇ ਆਇਆ ਜੀ ਨਾਨਕ ਤਿੰਨ ਬਲ ਜਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੀ ਭਗਤ ਤੇਰੀ ਭਗਤ ਸਲਾਹ ਤੁਝ ਜੀ ਹਰ ਨਿਕਨੇ ਕਨੰਤਾ ਤੇਰੀ ਅਨੇਕ ਤੇਰੀ ਅਨੇਕ ਕਰੇ ਹਰ ਪੂਜਾ ਜੀ ਤਪਤਾ ਪੈਂਜ ਪੈਂ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜਿ ਬੋ ਸਿਮਰਤ ਸਾਸ ਜੀ ਕਰ ਕੇ ਰਿਆ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨਾਂ ਨਕ ਜੀ ਜੋ ਭਾਵੈ ਮੇਰੇ ਹਰ ਭਗਵੰਤਾ ਤੂੰ ਆਤੁਰਖ ਪਰਮ ਪਰਕਾ ਜੀ ਤੁਧ ਜੇਵ ਡਰ ਨਾ ਕੋਈ ਤੂੰ ਜੁਗ ਜੁਗ ਵੇਖੋ ਸਦਾ ਸਦਾ ਤੂੰ ਏਕੋ ਜੀ ਤੂੰ ਨਿਸ਼ਚਲ ਕਰਤਾ ਸੋਈ ਤੁਧਿ ਆਪੇ ਭਾਵੈ ਸੋਈ ਵਰਤਾ ਜੀ ਤੂੰ ਆਪੇ ਕਰੈ ਸੁ ਹੋਈ ਤੁਧਿ ਆਪੇ ਸਿਸ਼ਟ ਸਭ ਉਪਾਈ ਜੀ ਤੁਧਿ ਆਪੇ ਸਿਰਜ ਸਭ ਗੋਈ ਜਨਾਨੇ ਗੁਰੂ ਗਾਵੇਂ ਕਰਤੇ ਕੇ ਜੀ ਜੋ ਸੱਸੇ ਕਾ ਜਾਣੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈਂ ਜੋ ਤੋ ਭਾਵੇਂ ਸੋਈ ਥੀ ਸੀ ਜੋ ਤੂੰ ਦੇ ਸੋਈ ਹੋਂ ਪਾਈ ਰਹਾ ਸਾਥੀ ਤੀ ਤੂੰ ਸਭਨੀ ਧਿਆਇਆ ਜਿਸਰੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ ਮੁਖ ਲਾਦਾ ਮਨ ਮੁਖ ਗਵਾਇਆ ਤੁਧ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰੀ ਆਉ ਸਭ ਤੁਜੀ ਮਾਹੇ ਤੁਜ ਬਿੰਦੂ ਜ ਕੋਈ ਨਹੀਂ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੂੰ ਤੂੰ ਜਣਾ ਹੈ ਸੋਈ ਜੰਝਣ ਹਰ ਕੰ ਸਦੀ ਆਤਮ ਖਾਣ ਜਿਨਹਾਂ ਸੇਵੇ ਆ ਤਿਨ ਸੁਖ ਪਾਇਆ ਸਹਜੇ ਰਨਾਮ ਸਮਾਇਆ ਤੁਮਾਤੇ ਕਰਤਾ ਤੇਰਾ ਕੀਆ ਸਭ ਹੋਏ ਤੁਦਬਿੰਦੂ ਜਾਵਲਾ ਕੋਏ ਹੋ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋ ਆਸਾ ਮਹਿਲਾ ਪਹਿਲਾ ਤਿਤ ਸਰਵੜੈ ਪਹਿਲੇ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤੈ ਡੂਬੀਲੇ ਮਨ ਇੱਕ ਨ ਚਿਤ ਸਹੂਣ ਮਨਾ ਹਰ ਬਿਸਰਾ ਤੇਰੇ ਗੰਗਲਿਆ ਰਹਾ ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਧਾ ਜਨਮ ਪ ਰਣਵਤ ਨਾਨਕ ਤਿੰਕਿਸ਼ਣਾ ਜਿੰਤੂ ਨਾਹੀ ਵਿਸਰਿਆ ਆਸਾ ਮਹੱਲਾ ਪੰਜਵਾ ਭਈ ਪ੍ਰਾਪਤ ਮਾਨੁਕ ਦੇਹ ਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਸਿਰੇ ਕੀ ਤੈਨੋ ਤਾਮੇ ਮਿਲ ਸਾਧ ਸੰਗਤ ਪਜ ਕੇ ਬਲਨਾ ਸਰੰਜਾਮ ਲਾਗ ਭਵਜਲ ਤਰਨ ਕੈ ਜਨਮ ਬ੍ਰਥਾ ਜਾ ਤਰੰਗ ਮਾਇਆ ਕੈ ਰਹਾ ਚਤਕ ਸੰਜਨ ਤਨ ਨ ਕਮਾਇਆ ਸੇਵਾ ਸਾਧਨਾ ਜਾਣਿਆ ਹਰਾਇ ਕਹੋ ਨਾਨਕ ਖਮਨੀਤ ਕਰਮ ਸਰਨ परे की राखो शर्मा ओंकार श्री बाहे गुरु जी की पति बादशाह ही दशमी कभ्यो बाज बिनती चौपाई हमरी करो हाथ रक्षा पूर्ण होए चित की इच्छा तब नन्मान रहे हमारा अपना जान करो प्रति हमरे दुष्ट से बैत्रों का हो आप आदे मोहि बिचावो दुखि तो बसे मोरो परिवार सेवक सिख सबे करतार मोरो अच्छा कर दे करे सबे रण को आस पूर्ण होए हमारी आशा तोर भजन की रह प्यासा कहे तो छाड़ कोई अवना त्याहु जो पर चाहो से तुम ते पाऊ सेवक से है हमारे तारी है चुन चुन सत्र हमारे मारी है आप आदम जय भरे मरण काल का त्रास निवरे वो जो सदा हमारे पच्छा श्री अस्त तो जो करियो और अच्छा राख ले हो मोए राखन हारे साहिब संत सहाय प्यारे दीन बंद दुष्टन के हंता तुम हो पुरी चतुर्दश कंता काल पाए ब्रह्मा भक्तरा काल पाए सिर जो भक्तरा काल पाए कर बिशन प्रकाशा सकल काल का, का किया तमाशा जवन काल जोगी शिव की यू वेद राज ब्रह्मा जो थी जवन काल सब लोग सवारा नमस्कार है ताहे हमारा जवन काल सब जगत बनायो देव दैत जच्छन उपजायो आदंत कै अवतारा सोई गुरु समझो हमारा नमस्कार तिसे ही को हमारी सकल प्रजा आप सवारी शिव कन को शिव गुण सुख दियो सतरन को पल मो कियो कट के अंतर की जानत पले बुरे की पीर पहचानत चींटी ते कुंचरे स्थूला सपर कृपा दृष्ट कर फूला संतन पाए ते दुखी सुख पाए साधन के सुखी एक एक पीर पछाने कट कट के पट पट की जाने जगुद कर करा कर तारा प्रजा तर तब दे अपारा जगया करख करत हो कब हूँ तुम मैं मिलत देह तर सब हूँ चेते बदन सिष सरता रहे आप आपनी बूझ उचार तुम सब सभी तेरे निरालम जानत बेद पेद अरियालम निरंकार निर्विकार निर्लंब ਯਾਦ ਨੀਲ ਨਾਦ ਸਾੰਬੇ ਤਾਕਾ ਮੂੜੁ ਚਾਰਤ ਭੇਦਾ ਜਾਂ ਕੋ ਪੇਵ ਨ ਪਾਵਤ ਵੇਦਾ ਤਾਕੂ ਕਰਪਾ ਅਨੰਮਾਨਤੇ ਮਹਾ ਮੂੜ ਕਸ ਭੇਦ ਨ ਜਾਣਤੇ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਭਿਵ ਆਪ ਆਪਨੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੁਹੇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬੇਦ ਸਜਾ ਤੁਮ ਸੰਸਾਰਾ ਇਕ ਰੂਪ ਨੂਪ ਸਰੂਪਾ ਰਾਗ ਭਯੋ ਰਾਪੇ ਕੁਫਾ ਕੰਡਜ ਜੇਰਜ ਸੇਤਜ ਕੀ ਨੀ ਉਤਪੁਜ ਖਾਨ ਬਹੁਰ ਰਚਦੀਨੀ ਹਉ ਪੂਰ ਰਾਜਹਿ ਬੈਠਾ ਤਉ ਸਿਮਟ ਪਿਓ ਸੰਕਰ ਕੇ ਕਾਹ ਸਦਰੀ ਸੇਸ਼ਟ ਦਿਖਾਏ ਅਚੰਭਵ ਆਜੁਗਾ ਸਰੂਪ ਸਯੰਭਵ ਅਬਰਚਾਮੀਰੀ ਤੁਮ ਕਰੋ ਸਿਕਬਾਰ ਸਿਕ ਸੰਗਰੋ ਤਉ ਤਜਿਤੇ ਉਠਵ ਤਉ ਤਪਾਤਾ ਸਕਲ ਮਲੇਚ ਕਰੋ ਰਣ ਘਾਤਾ ਜੇ ਅਸੁਸਤ ਚੰਨੀ ਪਰੇ ਤਿਨਕੇ ਦੁਸ਼ਟਿਤ ਖੋਤਵੇਂ ਮਰੇ ੁਰਖ ਜਵਨ ਪਗ ਪਰੇ ਤੇ ਹਾਰੇ ਤਿਨਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਹੈ ताके काल निकट नए हैं रक्षा होए ताए सब काला दुष्ट अरिष्ट टरे तत्काल कृपा दृष्ट जाहे ने हर हो ताके ताप न को हर हो रेद सिद्ध कर्मो सब होई दुष्ट छा छ सके न कोई एक बार जिन तुम मैं काल पास ना ते ताहे बार जिनर नाम तिहारो कहा दारिद दुष्ट दोख ते रहा खड़े केत में शरण तिहारी आप आदले हो और मोह हो सहाय दुष्ट दोख ते लिहो बचा पाए गए जब ते तुमरे रे तब ते को आग तरे नहीं आने हो राम रहीम पुरान कुरान अनेक कह मत एक न माने हो सिमरत शास्त्र वेद सब बहु भेद कहे हम एक न जाने हो श्री असपान कृपा तुमरी कर मैं ना कहो सब तो ही बखाने हो दोहरा सगल द्वार को छाड़ के गयो तुहारो द्वार ਭਗ ਹੈ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲੇ ਦੁਆਰ ਕੋ ਛਾੜਿ ਕੇ ਗਇਓ ਤਹਾਰੂ ਧੰ ਭਗ ਹੈ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਰਾਮ ਕਲੀ ਮਹਲਾਤੀ ਜਾ ਆਨੰਦ ਇਕ ਓੰਕਾਰ ਸਤਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਜ ਸੇਤੀ ਮਨ ਵਜੀਆਂ ਵਾਧਾਈਆਂ ਰਾਗ ਰਤ ਪਰਵਾਰ ਪਰਿਆ ਸ਼ਬਦ ਗਾਵਣਾਈਆਂ ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲੇ ਹੋ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੇਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ ਸਗਨਾਗ ਲਾਸਮਰਤ ਸੁਆਮੀ ਸੋ ਕਿਉ ਮਨੁ ਵਿਸਾਰੇ ਕਹ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੀ ਸਾਹਿਬਾ ਕਿਆ ਨਹੀਂ ਕਰਤੇ ਰਤਾ ਤੇਰੇ ਸਭ ਕਿਛ ਹੈ ਜਿਸ ਤੈ ਸੋ ਪਾਵੇ ਸਦਾ ਸਿਖਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹੇ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸੰਤ ਸੁਖਮਨ ਆਏ ਵਸਿਆ ਜਿਨ ਇੱਛਾ ਸਭ ਪੂਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟਹੁ ਜਿਸ ਦੀਆਂ ਇਹ ਵਿੜਿਆਈਆਂ ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਿ ਧਾਰਿ ਆਪੇ ਪੰਜ ਦੂਤ ਤਿਤ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਸਖੁਆ ਤਿਤ ਕਾਰ ਅਨਹਦ ਵਾਜੇ ਅਨ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਰਮ ਪਾਇਆ ਉਤਰੀ ਸਗਲ ਵਿਸੂਰੇ ਧੋਖ ਰੋਗ ਸੰਤਾ ਪੁਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਪਏ ਸਰਸੇ ਪੂਰੇ ਗੁਰ ਤੇਜਾਣ ਸੁਤੇ ਪੁਨੀਤ ਕਹਤੇ ਪਵਿਤ ਸਾਧ ਗੁਰ ਰਹਿਆ ਪਰ ਪੂਰੇ ਰਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੰਦ ਆਪਣੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅਮ੍ਰਿਤ ਨਾਮਾ ਠਾਕੁਰ ਦਾ ਪਈਓ ਜਿਸ ਦਾ ਸਭ ਸਾਧਾ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹ ਵਸਤ ਜੀ ਨਹ ਜਾਈ ਨਿਤ ਨਿਤ ਰਖੁਤਾ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ ਮਹੱਲਾ ਪੰਜਵਾ ਤੇਰਾਂ ਕੀਤਾ ਜਤੂ ਨਹੀਂ ਮੈਨੂੰ ਜੋ ਪੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਹੀਂ ਆਪੇ ਤਰਸ ਪਇਓਈ ਤਸ ਕਿਆ ਨੇ ਰਾਮਤ ਹੋਈ ਸਤਗੁਰ ਸਜਣ ਮਿਲਿਆ ਨਾਨਕ ਨਾ ਮਿਲੇ ਤਾਂ ਜੀਵਾ ਤਨ ਮਨ ਥੀ ਵੈ ਹਰਿਆ ਤਸ ਪਇਆ ਮੇਰਾਮਤ ਹੋਈ ਸਤਗੁਰ ਸਜਣ ਮਿਲਿਆ ਨਾਨਕ ਨਾ ਮਿਲੇ ਤਾਂ ਜੀਵਾ ਤਨ ਮਨ ਥੀ ਵੈ ਹਰਿਆ ਔੜੀ ਤਿਥੈ ਤੂੰ ਸਮਰਾਤੇ ਜਿਥੈ ਕੋਈ ਨਹੀਂ ਉਥੈ ਤੇਰੀ ਰਖ ਅਗਨੀ ਉਦਰ ਮਾਹੇ ਸਰ ਕਹਿ ਜਨ ਕੀ ਦੂਤੈ ਲਾਇ ਤਿ ਰਹਿ ਛੜ ਜਾਹਿ ਬੌਜਲ ਬਖ ਮਸਗਾ ਗੁਰ ਸ਼ਬਦੀ ਪਾਰ ਪਾਹਿ ਜਿਹ ਕੋ ਲੱਗੀ ਪਿਆਸੈ ਅੰਮ੍ਰਿਤ ਸਈ ਗਾਹਿ ਤਲ ਮੈਂ ਇਹੋ ਪੁਨ ਗੁਣ ਗੋਵਿੰਦ ਗਾਹਿ ਸੱਖੈ ਨੋ ਕਿਰਪਾ ਨੇ ਸਮਾਲੇ ਸਾਹਿ ਸਾਧਾ ਕੋਏ ਨਾ ਜਾਏ ਜੇ ਆਵੇ ਤੁਧ ਆਹਿ ਜਿ ਲੋਕ ਮਹਲਾ ਪੰਜਵਾ ਅੰਤਰ ਗੁਰਾ ਰਦਣਾ ਜਿਵਾਜ ਪੁਨਾ ਨੈਤਰੀ ਸਤਗੁਰ ਪੇਖਣਾ ਸ੍ਰਵਣੀ ਸੁਣਣਾ ਗੁਰਨਾਵ ਸਤਗੁਰ ਸੇਤੀ ਰਤਿਆ ਦਰਵੇ ਪਈ ਠਾ ਕਰੁਣਾ ਨਾਨਕ ਕਿਰਪਾ ਕਰੇ ਜਿਸਨੋ ਇਹ ਵਾਥ ਦੇ ਝਗ ਮੈਂ ਉਤਮ ਕਾਢੀਐ ਵਿਲੇ ਕੀ ਕਹਲਾ ਪੰਜਮਾ ਰਖੇ ਰਖਣਹਾਰਾ ਪੂਬਾਰੇ ਅਨ ਗੁਰ ਕੀ ਪੈਰੀ ਪਾਏ ਕਾ ਸਵਾਰੇ ਅਨੇ ਵਾਪ ਦਇਆਲ ਮਨੋ ਨਾ ਵਿਸਾਰੇ ਸਾਧ ਜਿਨਾ ਕੈ ਸੰਗੇ ਭਗਤ ਜਲਤਾਰੇ ਅਨੇ ਸਾਖਤ ਨਿੰਦਕ ਦੁਸ਼ਟ ਖਿਨਮਾਹਿ ਬਿਦਾਰੇ ਅਨ ਇਸ ਸਾਹਿਬ ਕੀ ਟੇਕੈ ਨਾਨਕ ਮਨੈ ਮਾ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹਿ ਦੇ ਸਾਹਿਬ ਕੀ ਢੇਕ ਨਾਨਕ ਮਨਹਿ ਮਾਹੇ ਜਿਸ ਸਿਮਰਤ ਸੁਖ ਹੋਏ ਸਦਵੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ